ਨੰਨੇ ਨੋਜਾਇਆ ਕਰੋ ਕੀ ਇਨਾਮ ਦੇਨ ਨੂੰ ਹਲੂ ਕੀ ਪਤਾ ਸੀ ਇਹ ਜੋ ਭਲੇ ਮਾਂ ਚ ਲੱਗੇ ਵਿਆਹ ਤੇ ਇਹਨਾਂ ਨੂੰ ਪਤੀ ਨਾ ਇਹਨਾਂ ਨੂੰ ਨਾ ਪੱਟਿਆ ਕੁਛ ਨਾ ਪੱਟਿਆ ਤੁਹਾਨੂੰ ਕੀ ਪਤਾ ਇਹ ਇਈ ਰਿਸ਼ਤਾ ਹੈ ਆਪਾਂ ਕਰਦੇ ਹਾਂ ਕਤਈ ਹੋਈ ਹੈ ਜੀ ਰਾਤੀ ਕਿਤੇ ਮੁੱਲ ਪੀ ਚੰਗੇ ਭਲੇ ਸੁੱਤੇ ਨੇ ਇਹ ਨਸ਼ੇ ਦਾ ਆਦੀ ਸੀਗਾ ਇਹਨੂੰ ਬਥੇਰਾ ਹੀ ਸੈਂਟਰਾਂ ਦੇ ਵਿੱਚ ਵੀ ਦਾਖਲ ਕਰਾਇਆ ਵਾ ਪਰ ਕੋਈ ਨਸ਼ੇ ਦਾ ਕੰਟਰੋਲ ਨਹੀਂ ਹੋਇਆ ਪਰ ਸਾਨੂੰ ਇਹ ਕਹੀ ਜਾਂਦਾ ਸੀਗਾ ਵੀ ਨਸ਼ਾ ਤਕਰੀਬਨ ਜਿਹੜਾ ਵਾ ਉਹ ਮੈਂ ਛੱਡ ਦਿੱਤਾ ਵਾ ਮੈਂ ਨਹੀਂ ਖਾਂਦਾ ਪਰ ਰਾਤੀ ਕੱਲ ਕਿਤੇ ਕੋਈ ਪਰਾਨੀ ਇਹਨਾਂ ਦੇ ਘਰ ਦੇ ਵਿੱਚ ਕੀ ਝੜਪ ਹੋਈ ਹੈ ਮੇਰੀ ਸਗੀ ਭੈਣ ਆ ਜਿਹੜੀ ਇਹਦੀ ਮਾਤਾ ਸੀਗੀ ਉਹਦੇ ਤਕਰੀਬਨ ਸਿਰ ਦੇ ਵਿੱਚ ਦਾਤਰ ਮਾਰਿਆ ਸਾਢੇ 12 ਵਜੇ ਉਹਦੇ ਕਹਿਣ ਮੁਤਾਬਕ ਸਾਢੇ 12 ਵਜੇ ਉਹਦੇ ਦਾਤਰ ਮਾਰਿਆ ਉਹਨੂੰ ਥਾ ਮਾਰਦਾ ਵਾ ਅਗੋਂ ਏਰੀ ਪਰਜਾਈ ਤੇ ਸਾਡੀ ਧੀ ਨੌ ਰਾਣੀ ਇਹ ਮਲਤ ਗਿਬਣ ਕਮਰੇ ਚ ਆਪਣੇ ਬੱਚੇ ਨਾਲ ਸੁੱਤੀ ਸੀਗੀ ਉਹਨੇ ਜਦੋਂ ਦਰਵਾਜਾ ਖੋਲਿਆ ਤੇ ਇਹਨੇ ਉਹਦੇ ਤੇ ਵੀ ਵਾਰ ਵਾਰਦਾ ਦੇ ਦਿੱਤੀ ਜਦੋਂ ਵਾਰਦਾਤ ਉਹਨੂੰ ਦੇ ਦਿੱਤੀ ਬੱਚਾ ਕਿਤੇ ਰੋਇਆ ਬੱਚੇ ਦੇ ਉੱਤੇ ਵੀ ਵਾਰਦਾ ਦੇ ਦਿੱਤੀ ਸਾਰਿਆਂ ਦੀਆਂ ਰਗਾਂ ਵੱਡੀਆਂ ਜੀ ਤੇ ਮਾਂ ਆਪਣੀ ਤੇ ਸਿਰ ਦੇ ਉੱਤੇ ਸਾਟਿਆ ਜੀ ਬਾਕੀ ਨਸ਼ਾ ਜਿਹੜਾ ਵਾ ਇਹ ਤਕਰੀਬਨ ਪੈਦਾ ਕਰ ਲੈਂਦੇ ਜੀ ਜਿੰਨੇ ਵੀ ਅਮਲੀ ਹੈਗੇ ਆ ਬਥੇਰੀਆਂ ਸਰਕਾਰਾਂ ਆ ਰਹੀਆਂ ਜਾ ਰਹੀਆਂ ਨੇ ਬਾਰਿੰਨ ਨਸ਼ੇ ਦੇ ਉਤੇ ਕੋਈ ਨੱਖ ਨਹੀਂ ਗਈ ਪਾਈ ਅਜੇ ਤੱਕ ਨਾ ਹੀ ਕਦੀ ਕਿਸੇ ਦਾ ਕੋਈ ਮਨੁੱਖੀ ਇਤਰਾ ਉਹ ਸੁਹਾਗਾਂ ਦੇ ਸੁਹਾਗ ਉੱਜੜ ਗਏ ਨੇ ਈਆਂ ਰੰਡੀਆਂ ਹੋ ਗਈਆਂ ਨੇ ਮਤਲਬ ਇਹ ਕਰਕੇ ਤਕਰੀਬਨ ਜਾਂ ਤੇ ਕੋਈ ਸਰਕਾਰ ਸੁਪੂਚਾਂ ਮਤਲਬ ਵਧੀਆ ਹੱਥ ਪਾਵੇ ਤੇ ਫੇਰ ਇਹ ਮਤਲਬ ਕੰਟਰੋਲ ਹੋ ਸਕਦਾ ਵਾ ਬਾਕੀ ਸਰਕਾਰਾਂ ਆਉਂਦੀਆਂ ਜਾਂਦੀਆਂ ਬਲਾਰੇ ਲਾਉਂਦੀਆਂ ਕੋਈ ਨਹੀਂ ਜੇ ਤਕਰੀਬਨ ਮੁੱਲ ਕੰਟਰੋਲ ਹੈਗਾ ਜੀ ਸ਼ਰੇ ਅਮ ਨਸ਼ਾ ਮਿਲਦਾ ਜੀ ਨਸ਼ੇ ਦੇ ਕੰਟਰੋਲ ਹੋਣਾ ਚਾਹੀਦਾ ਇਹ ਨਸ਼ੇ ਦੇ ਕੰਟਰੋਲ ਕੋਈ ਨਹੀਂਗਾ ਸਰਕਾਰਾਂ ਬਦਲਦੀਆਂ ਨੇ ਆਉਂਦੀਆਂ ਜਾਂਦੀਆਂ ਪਰ ਨਸ਼ੇ ਦੇ ਕੋਈ ਕੰਟਰੋਲ ਨਹੀਂ ਹੋਇਆ ਘਰਾਂ ਦੇ ਘਰ ਜਿਹੜੇ ਚਰਾਗ ਬੁਝੇ ਜਾਂਦੇ ਆ ਭਾਵੇਂ ਹਸਦੇ ਵਾਸਤੇ ਘਰ ਨੂੰ ਪਰਿਵਾਰ ਨੂੰ ਜਿਹੜਾ ਮੁੱਜਾਂ ਕਰਕੇ ਛੱਡ ਦਿੱਤਾ ਆ ਇਹਨੇ ਮੰਗ ਕੀ ਤੁਹਾਡੀ ਨਸ਼ੇ ਦੇ ਕੰਟਰੋਲ ਹੋਣਾ ਜੇ ਨਸ਼ੇ ਦੇ ਕੰਟਰੋਲ ਹੋਏ ਤੇ ਅੱਪੇ ਸਭ ਕੁਝ ਠੀਕ ਹੋਏ ਇਹਨੂੰ ਫਾਂਸੀ ਦੀ ਸਜ਼ਾ ਇਹਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜੀ ਅੱਜ ਦੀ ਥਾਣਾ ਚੰਡੇਰਚੇ ਪਿੰਡ ਕੰਦੋ ਵਾਲੀ ਪਿੰਡ ਦਾ ਜੀ ਇੱਥੇ ਕਰੀਬ ਰਾਤ 1.5 ਵਜੇ ਦੇ ਕਰੀਬ ਵਾਰਦਾਤ ਹੋਈ ਹੈ ਇਦੇ ਵਿੱਚ ਅਕਿਊਜ਼ਡ ਜਿਹੜਾ ਅਮਰਤਪਾਲ ਆ ਉਹਨੇ ਆਪਣੀ ਪਰਜਾਈ ਔਰ ਆਪਣੀ ਮਦਰ ਮਾਂ ਔਰ ਬੱਚਾ ਕੁਤਿਬ 28 ਸਾਲ ਦਾ ਉਹਦਾ ਮਟਰ ਕੀਤਾ ਜੀ ਦੱਸਿਆ ਉਹਨੇ ਕਿਉਂ ਕੀਤਾ ਤੁਹਾਡੇ ਕੋਲ ਆਪ ਗਿਆ ਆ ਤਾਂ ਵਜ੍ਹਾ ਦੱਸਣੀ ਰੀਜ਼ਨ ਉਹਨਾਂ ਦੇ ਫੈਮਿਲੀ ਡਿਸਪਿਊਟਸ ਜਾਂ ਕੋਈ ਫੈਮਿਲੀ ਰੀਜ਼ਨ ਸੀਗੇ ਉਹਦੀ ਫੈਮਿਲੀ ਜਿਹੜੀ ਜੋਚ ਦੋ ਬੇਟੀਆਂ ਨੇ ਉਹ ਵਾਈਫ ਆ ਉਹ ਚਲੇ ਗਈ ਸੀਗੀ ਆਪਣੇ ਪੇਕੇ ਪਰਿਵਾਰ ਚ ਇਸ ਕਰਕੇ ਥੋੜਾ ਸੀਗਾ ਇਹ ਇਹ ਪਰਿਵਾਰ ਦਾ ਜਾਣ ਲੈ ਕੋਈ ਨਸ਼ੇ ਕਰਨ ਦਾ ਦੀ ਸੀਗਾ ਨਸ਼ਾ ਪੀਣ ਦਾ ਮਿਲਦਾ ਨਹੀਂ ਜੀ ਇਹੋ ਜਿਹਾ ਕੋਈ ਨਹੀਂ ਸਾਨੂੰ ਉਹਨਾਂ ਨੇ ਅਜੇ ਤੱਕ ਸਹੀ ਹਾਲ ਦੱਸਿਆ ਕੋਈ ਇਹੋ ਜੀ ਗੱਲ ਨਹੀਂ ਹੈ ਲੇਕਿਨ ਉਹ ਥੋੜਾ ਸੀਗਾ ਸਟ्रेस ਦੇ ਵਿੱਚ ਕਿਉਂਕਿ ਉਹਦੀ ਫੈਮਿਲੀ ਜਿਹੜੀ ਸੀਗੀ ਉਹ ਚਲੇ ਗਈ ਸੀਗੀ ਵਾਈਫ ਔਰ ਦੋ ਬੇਟੀਆਂ ਸੀਗੀਆਂ ਜਿਹਦੇ ਕਰਕੇ ਇਹਨਾਂ ਦਾ ਸਟ्रेस ਸੀਗਾ ਉਹ ਨਸ਼ਾ ਛੱਡ ਕੇ ਕੰਦਰ ਚ ਵੀ ਛੱਡ ਗਿਆ ਸੀਗਾ ਫਿਰ ਵੀ ਆ ਕੇ ਫਿਰ ਨਸ਼ਾ ਦੇਖੋ ਉਹਦੇ ਬਾਰੇ ਸਾਡੇ ਕੋਲ ਅਜੇ ਕੋਈ ਸਹਿ ਨਹੀਂ ਕੋਈ ਖੂਸੀ ਗੱਲ ਨੋਟਿਸ 'ਚ ਨਹੀਂ ਆਈ ਔਰ ਇਹ ਸੀਗਾ ਥੋੜਾ ਇਹ ਮੈਂਟਲੀ ਥੋੜਾ ਸਟ्रेस 'ਚ ਸੀਗਾ ਜਸਟ ਬਿਕੋਜ਼ ਇਹਨਾਂ ਦੀ ਜਿਹੜੀ ਵਾਈਫਾ ਦੋ ਬੇਟੀਆਂ ਇਹਨੇ ਇਕੱਲੀਆਂ ਉਹਦੇ ਕਰਕੇ ਥੋੜਾ ਸਟ्रेस 'ਚ ਰਹਿੰਦਾ ਸੀ ਉਹ ਚਲੇ ਗਿਆ ਹੁਣ ਕਸਟਡੀਜ਼ ਆ ਦਰੀ ਹਾਂਜੀ ਤੁਹਾਡੀ ਕਸਟਡੀ ਚ ਜੀ